ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ Sky News Punjab ਦੇ ਵਿੱਚ ਤੇ ਮੈਂ ਹਾਂ ਗਗਨਦੀਪ ਸਿੰਘ। ਗੱਲ ਕਰਦੇ ਹਾਂ ਪ੍ਰਧਾਨ ਮੰਤਰੀ ਰਾਸ਼ਟਰੀ ਬਲ ਪੁਰਸਕਾਰ ਦੀ, ਜਿਸ ਨੂੰ ਨੈਸ਼ਨਲ ਬਰੇਵਰੀ ਅਵਾਰਡ ਵੀ ਕਿਹਾ ਜਾਂਦਾ ਹੈ। ਤੇ ਆਏ ਸਾਲ ਹੀ ਗਣਤੰਤਰ ਦਿਵਸ ਦੇ ਸਬੰਧ ਵਿੱਚ ਵੱਡੀਆਂ ਉਪਲਬਧੀਆਂ ਹਾਸਲ ਕਰਨ ਵਾਲੇ ਬੱਚਿਆਂ ਨੂੰ ਪ੍ਰਧਾਨ ਮੰਤਰੀ ਰਾਸ਼ਟਰੀ ਬਲ ਪੁਰਸਕਾਰ ਦੇ ਨਾਲ ਸਨਮਾਨਿਤ ਕੀਤਾ ਜਾਂਦਾ ਹੈ। ਤੇ ਇਸ ਵਾਰ ਵੀ ਦੇਸ਼ ਦੇ ਅਠਾਰਾਂ ਰਾਜਾਂ ਤੋਂ ਉੱਨੀ ਬੱਚਿਆਂ ਨੂੰ ਸਨਮਾਨਿਤ ਕੀਤਾ ਗਿਆ ਹੈ। ਇਹਨਾਂ ਬੱਚਿਆਂ ਦੀ ਉਮਰ ਪੰਜ ਤੋਂ ਅਠਾਰਾਂ ਸਾਲ ਦੇ ਵਿੱਚ ਹੈ ਤੇ ਵੱਖਰੇ ਵੱਖਰੇ ਖੇਤਰਾਂ ਦੇ ਵਿੱਚ ਇਹਨਾਂ ਬੱਚਿਆਂ ਨੇ ਵੱਡੀਆਂ ਮੱਲਾਂ ਮਾਰੀਆਂ ਨੇ। ਚਾਹੇ ਗੱਲ ਬਹਾਦਰੀ ਦੀ ਹੋਵੇ, ਕਲਾ ਦੇ ਖੇਤਰ ਦੀ, ਸਮਾਜ ਸੇਵਾ ਦੀ ਜਾਂ ਗੱਲ ਹੋਵੇ ਖੇਡਾਂ ਦੀ, ਤਾਂ ਇਹਨਾਂ ਖੇਤਰਾਂ ਦੇ ਵਿੱਚ ਬੱਚਿਆਂ ਨੇ ਦੇਸ਼ ਦਾ ਨਾਮ ਰੋਸ਼ਨ ਕੀਤਾ ਹੈ। ਦੇਸ਼ ਦੇ ਰਾਸ਼ਟਰਪਤੀ ਵੱਲੋਂ ਪ੍ਰਧਾਨ ਮੰਤਰੀ ਰਾਸ਼ਟਰੀ ਬਲ ਪੁਰਸਕਾਰ ਦੇ ਨਾਲ ਸਨਮਾਨਿਤ ਕੀਤੇ ਬੱਚੇ ਛੱਬੀ ਜਨਵਰੀ ਨੂੰ ਹੋਣ ਵਾਲੀ ਗਣਤੰਤਰ ਦਿਵਸ ਪਰੇਡ ਦੇ ਵਿੱਚ ਵੀ ਹਿੱਸਾ ਲੈਣਗੇ। ਤੇ ਇਹਨਾਂ ਬੱਚਿਆਂ ਦੇ ਨਾਮ ਤੁਹਾਨੂੰ ਦੱਸ ਦਿੰਦੇ ਹਾਂ, ਵੱਖਰੇ ਵੱਖਰੇ ਰਾਜਾਂ ਤੋਂ ਇਹ ਬੱਚੇ ਆਏ ਨੇ। ਤੇ ਪਹਿਲਾ ਨਾਮ ਹੈ ਅਦਿੱਤਿਆ ਵਿਜੇ, ਜੋ ਕਿ ਮਹਾਰਾਸ਼ਟਰ ਤੋਂ ਆਏ ਸਨ। ਅਨੁਸ਼ਕਾ ਪਾਠਕ ਉੱਤਰ ਪ੍ਰਦੇਸ਼ ਤੋਂ, ਅਰੀਜੀਤ ਬੈਨਰਜੀ ਪੱਛਮ ਬੰਗਾਲ ਤੋਂ, ਅਰਮਾਨ ਉਭਰਾਨੀ ਛੱਤੀਸਗੜ੍ਹ ਤੋਂ, ਹੇਤਵੀ ਕੰਤੀਬਾਈ ਖਿਮਸੂਰੀਆ ਗੁਜਰਾਤ ਤੋਂ, ਇਸ਼ਫਾਕ ਹਮੀਦ ਜੰਮੂ ਕਸ਼ਮੀਰ ਤੋਂ, ਐਮ ਡੀ ਹੁਸੈਨ ਬਿਹਾਰ ਤੋਂ, ਪਿੰਡਿਆਲਾ ਲక్ష్ਮੀ ਪ੍ਰਿਆ ਤੇਲੰਗਾਨਾ ਤੋਂ, ਸੁਹਾਨੀ ਚੌਹਾਨ ਦਿੱਲੀ ਤੋਂ, ਆਰਿਅਨ ਸਿੰਘ ਰਾਜਸਥਾਨ ਤੋਂ, ਅਵਨੀਸ਼ ਤਿਵਾੜੀ ਮੱਧ ਪ੍ਰਦੇਸ਼ ਤੋਂ, ਗਰਿਮਾ ਹਰਿਆਣਾ ਤੋਂ, ਜਿਓਤਸਨਾ ਅਖਤਰ ਤ੍ਰਿਪੁਰਾ ਤੋਂ, ਸਤਿਅਮ ਮਜ਼ੂਮਦਰ ਅਸਾਮ ਤੋਂ, ਅਦਿੱਤਿਆ ਯਾਦਵ ਉੱਤਰ ਪ੍ਰਦੇਸ਼ ਤੋਂ, ਚਾਰਵੀ ਏ ਕਰਨਾਟਕ ਤੋਂ, ਜੇਸਿਕਾ ਨੇਰੇਈ ਸਰੇਂਗ ਅਰੁਣਾਚਲ ਪ੍ਰਦੇਸ਼ ਤੋਂ, ਲਿੰਥੋਈ ਚਨਾਬਮ ਮਣੀਪੁਰ ਤੋਂ, ਆਰ ਸੂਰਿਆ ਪ੍ਰਸਾਦ ਆਂਧਰਾ ਪ੍ਰਦੇਸ਼ ਤੋਂ। ਤੇ ਇਹ ਸਨ ਉਹ ਸਾਰੇ ਬੱਚੇ ਜਿਨ੍ਹਾਂ ਨੂੰ ਰਾਸ਼ਟਰਪਤੀ ਵੱਲੋਂ ਨੈਸ਼ਨਲ ਬਰੇਵਰੀ ਅਵਾਰਡ ਨਾਲ ਸਨਮਾਨਿਤ ਕੀਤਾ ਗਿਆ ਹੈ। ਇਹਨਾਂ ਬੱਚਿਆਂ ਨੇ ਖੇਡਾਂ ਦੇ ਵਿੱਚ, ਸਮਾਜ ਸੇਵਾ ਦੇ ਵਿੱਚ, ਕਲਾ ਦੇ ਖੇਤਰ ਦੇ ਵਿੱਚ ਤੇ ਨਵੀਆਂ-ਨਵੀਆਂ ਕਾਢਾਂ ਕੱਢਣ ਨੂੰ ਲੈ ਕੇ ਦੇਸ਼ ਦਾ ਨਾਮ ਰੋਸ਼ਨ ਕੀਤਾ ਹੈ। ਸੋ ਇਹਨਾਂ ਵੱਡੀਆਂ ਉਪਲਬਧੀਆਂ ਕਾਰਨ ਇਹਨਾਂ ਬੱਚਿਆਂ ਨੂੰ ਦੇਸ਼ ਦੇ ਰਾਸ਼ਟਰਪਤੀ ਵੱਲੋਂ ਸਨਮਾਨਿਤ ਕੀਤਾ ਗਿਆ ਹੈ ਤੇ ਹੁਣ ਇਹ ਬੱਚੇ ਛੱਬੀ ਜਨਵਰੀ ਨੂੰ ਹੋਣ ਵਾਲੀ ਗਣਤੰਤਰ ਦਿਵਸ ਪਰੇਡ ਦੇ ਵਿੱਚ ਵੀ ਹਿੱਸਾ ਲੈਣਗੇ। ਨਵੀਆਂ ਤੇ ਤਾਜ਼ੀਆਂ ਖਬਰਾਂ ਲਈ ਜੁੜੇ ਰਹੋ Sky News Punjab ਦੇ ਨਾਲ।